ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲ ਕਰਾਂਗੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਉਸ ਸਮੇਂ ਘੋਰ ਅਨਮਨੁੱਖੀ ਤਸੱਦਦ ਕਰਕੇ ਜਿਹੜਾ ਉਹਨਾਂ ਨੂੰ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਸੁੱਟ ਦਿੱਤਾ ਸੀਗਾ ਕਿਹੜੇ ਪੁਲਿਸ ਅਫਸਰਾਂ ਨੇ ਇਹ ਕਨੌਣਾ ਕਾਰਨਾਮਾ ਕੀਤਾ ਸੀਗਾ ਔਰ ਕਿਸ ਕਿਸਾਂ ਵੱਡੇ ਅਫਸਰਾਂ ਦਾ ਐਸਐਸਪੀ ਡੀਐਸਪੀ ਇਨਸਪੈਕਟਰ ਲੈਵਲ ਦੇ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਖੁਦ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਤਸੱਦਦ ਕਰਕੇ ਉਸ ਸਮੇ ਮਾਰਿਆ ਸੀਗਾ ਉਹਦੀ ਰਿਪੋਰਟ ਜਿਹੜੀ ਹੁਣ ਇਸ ਸਮੇ ਆਈ ਹੈਗੀ ਬੀਪੀ तिवारी ਦੀ ਰਿਪੋਰਟ ਆਈ ਤਾਂ ਹੋ ਗਿਆ 1993 ਦੀ ਪਰ ਉਹ ਜਾਰੀ ਹੁਣ ਹੋਈਆ ਲੇਕਿਨ ਪਹਿਲਾਂ ਉਹਨੂੰ ਦੱਬ ਕੇ ਹੀ ਰੱਖਿਆ ਗਿਆ ਸੀਗਾ ਦੋਸਤੋ ਉਹਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕਿਹਾਗਾ ਤੇ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਉਹਦੇ ਚ ਹੁਕਮ ਨੇ ਗਏ ਤੇ ਉਹਦੇ ਚ ਜਿਹੜੇ ਅੱਖੀ ਡਿੱਠਾ ਜਿੰਨਾਂ ਨੇ ਨਾਲ ਉਸ ਸਮੇਂ ਭਾਈ ਗੁਰਦੇਵ ਸਿੰਘ ਕੌਂਕੇ ਦੇ ਅੱਖੀ ਦੇਖਿਆ ਤਸੱਦਦ ਹੁੰਦਾ ਤੇ ਜਿਸ ਸਮੇਂ ਉਹਨੂੰ ਦਰਿਆ ਦੇ ਵਿੱਚ ਰੋੜਿਆ ਗਿਆ ਸੀਗਾ ਉਹ ਵੀ ਉਹਨਾਂ ਨੇ ਸਾਰਾ ਕੁਝ ਅੱਖੀਂ ਦੇਖਿਆਗਾ ਦੋਸਤੋ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਨਾਗਾ ਕਿ ਆਪਾਂ ਕਮਜ ਕਮ ਉਹਨਾਂ ਮਤਲਬ ਜਿਹੜੇ ਉਸ ਸਮੇਂ ਆਪਣੀ ਖਾਤਰ ਜ਼ਿੰਦਗੀਆਂ 바ਰ ਗਏ ਉਹਨਾਂ ਦੇ ਆਪਾਂ ਕਮਜ ਕਮ ਕਿਛੇ ਕਹਾਣੀਆਂ ਸੁਣ ਕੇ ਆਪਣੇ ਬੱਚਿਆਂ ਨੂੰ ਜਾਂ ਆਪ ਤਾਂ ਸੁਣਿਆ ਜਰੂਰ ਭਾਈ ਗੁਰਦੇਵ ਸਿੰਘ ਕੌਂਕੇ ਜਿਹੜਾ ਅਕਾਲ ਤਖਤ ਸਾਹਿਬ ਦਾ ਉਸ ਸਮੇਂ ਕਾਰਜਕਾਰੀ ਜਥੇਦਾਰ ਸੀਗਾ ਦੋਸਤੋ ਤੁਸੀਂ ਸਮਝ ਸਕਦੇ ਹੋ ਉਦੋਂ ਕਿੰਨਾ ਕਾਲਾ ਦੌਰ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬਖਸ਼ਿਆ ਨਹੀਂ ਗਿਆ ਔਰ ਉਦੋਂ ਅਗਲੀ ਗੱਲ ਹੈ ਜਿਹੜੀ ਦੋਸਤੋ ਉਹ ਬਿਲਕੁਲ ਬੇਗੁਨਾਹ ਸਨ ਉਹਨਾਂ ਤੇ ਕੋਈ ਵੀ ਨਾ ਫਰਾਰ ਸਨ ਨਾ ਕੋਈ ਦੌੜੇ ਹੋਏ ਸਨ ਉਹ ਤਾਂ ਕਥਾ ਕਰਦੇ ਸਨ ਉਸ ਦਿਨ ਵੀ ਕਥਾ ਕਰਦੇ ਸਨ ਆਹ ਵੀਡੀਓ ਕਰਦੇ ਸਟਾਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ 25 ਦਸੰਬਰ 1992 ਨੂੰ ਭਾਈ ਗੁਰਦੇਵ ਸਿੰਘ ਕੌਂਕੇ ਦੇ ਪਿੰਡ ਪੁਲਿਸ ਆਉਂਦੀ ਹੈ ਵੱਡੀ ਕਈ ਗੱਡੀਆਂ ਲੈ ਕੇ ਵੱਡੀ ਤਦਾਦ ਦੇ ਵਿੱਚ ਪੁਲਿਸ ਗੁਰਦੁਆਰਾ ਸਾਹਿਬ ਉਹ ਕਥਾ ਕਰ ਰਹੇ ਹੁੰਦੇ ਨੇ ਤੇ ਉੱਥੋਂ ਉਹਨਾਂ ਨੂੰ ਆ ਕੇ ਪਿੰਡ ਵਾਲਿਆਂ ਦੀ ਹਾਜ਼ਰੀ ਦੇ ਵਿੱਚ ਉੱਥੋਂ ਉਹ ਉਹਨਾਂ ਨੂੰ ਗ੍ਰਿਫਤਾਰ ਕਰਦੇ ਨੇ ਤੇ ਭਾਈ ਗੁਰਦੇਵ ਸਿੰਘ ਕੌਂਕੇ ਕਹਿੰਦੇ ਨੇ ਕਿ ਮੈਂ ਇਹਨੂੰ ਪਹਿਲਾਂ ਇੱਕ ਵਾਰੀ ਘਰੇ ਲੈ ਕੇ ਚੱਲੋ ਉਹ ਘਰੇ ਲੈ ਕੇ ਜਾਂਦੇ ਨੇ ਉੱਥੇ 200 ਬੰਦੇ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਗਿਰਪਦਾਰ ਕਰਕੇ ਲਜਾਇਆ ਜਾਂਦਾਗਾ ਉਸੇ ਦਿਨ ਭਾਈ ਗੁਰਦੇਵ ਸਿੰਘ ਕੌਂਕੇ ਦੇ ਜਿਹੜੇ ਦੋਤਾ ਸੀਗਾ ਉਹਦੀ ਮੌਤ ਹੋਈ ਹੁੰਦੀ ਆ ਦੋਸਤੋ ਤੁਸੀਂ ਸਮਝ ਸਕਦੇ ਹੋ ਕਿ ਦੋਤਾ ਜਿਹੜਾ ਪੋਤਾ ਇਹ ਇੱਕ ਆਪਾਂ ਕਹਿ ਸਕਦੇ ਆ ਪੁੱਤਾਂ ਧੀਆਂ ਨੂੰ ਵੀ ਪਿਆਰੇ ਜਿਵੇਂ ਕਹਿੰਦੇ ਨੇ ਮੂਲ ਨੂੰ ਵਿਆਜ ਪਿਆਰਾ ਹੁੰਦਾਗਾ ਉਹਦੀ ਮੌਤ ਹੋਈ ਹੋਈ ਸੀ ਲੇਕਿਨ ਉਹਦੀ ਖਾ ਉਹਦੇ باوجود ਪੁਲਸ ਭਾਈ ਸਾਹਿਬ ਨੂੰ ਘਰੋਂ ਲੈ ਜਾਂਦੇ ਨੇਗੇ ਤੇ ਇਹ ਦੋਸਤੋ ਜਿਹੜੀ ਮੈਂ ਗੱਲ ਤੁਹਾਨੂੰ ਕਰ ਰਿਹਾ ਇਹ ਜਿਹੜੇ ਬੀਪੀ ਤਿਵਾੜੀ ਏਡੀਜੀਪੀ ਸਾਹਿਬ ਸੀਗੇ ਉਹਨਾਂ ਦੀ ਰਿਪੋਰਟ ਦੇ ਮੁਤਾਬਕ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਆਂਗਾ ਉਸ ਤੋਂ ਬਾਅਦ ਦੋਸਤੋ ਉਹਨਾਂ ਨੂੰ ਇੱਕ ਵਾਰੀ ਜਦੋਂ ਪਿੰਡ ਦੇ ਮੋਤਬਰ ਬੰਦੇ ਜਾਂਦੇ ਨੇ ਉਹਨਾਂ ਦੀ ਰਿਕੁਐਸਟ ਦੇ ਉੱਪਰ ਇੱਕ ਵਾਰੀ ਭਾਈ ਸਾਹਿਬ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ ਲੈਕਿਨ ਉਸ ਤੋਂ ਬਾਅਦ ਦੁਬਾਰਾ ਫੇਰ ਜਾ ਕੇ ਅਗਲੇ ਦਿਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਆਉਂਦੇ ਨੇ ਔਰ ਲੋਕਾਂ ਦੀ ਹਾਜ਼ਰੀ ਦੇ ਵਿੱਚ ਲੈ ਕੇ ਆਉਂਦੇ ਨੇ ਦੋਸਤੋ ਉਸ ਤੋਂ ਬਾਅਦ ਭਾਈ ਸਾਹਿਬ ਤੇ ਘੋਰ ਤਸੱਦਦ ਕੀਤਾ ਜਾਂਦਾਗਾ ਇੰਨਾ ਤਸੱਦਦ ਕੀਤਾ ਜਾਂਦਾ ਜਿਹੜਾ ਸਵਰਨ ਸਿੰਘ ਘੋਟਣਾ ਉਸ ਸਮੇਂ ਦਾ ਸਭ ਤੋਂ ਵੱਡਾ ਜ਼ਾਲਮ ਸੀਗਾ ਉਹ ਖੁਦ ਤੇ ਇੱਕ ਹਰਪ੍ਰਭਾਨ ਸਿੰਘ ਡੀਐਸਪੀ ਸੀਗਾ ਤੇ ਗੁਰਮੀਤ ਸਿੰਘ ਇਨਸਪੈਕਟਰ ਸੀਗਾ ਗੁਰਦੀਪ ਗੁਰਮੀਤ ਸਿੰਘ ਪਿੰਕੀ ਨਹੀਂ ਹੋਰ ਗੁਰਮੀਤ ਸਿੰਘ ਸੀਗਾ ਗੁਰਮੀਤ ਸਿੰਘ ਇਨਸਪੈਕਟਰ ਸੀਗਾ ਤੇ ਇੱਕ ਚੰਨਨ ਸਿੰਘ ਏਐਸਆਈ ਸੀਗਾ ਇਹਨਾਂ ਨੇ ਆਪਣੇ ਹੱਥੀ ਭਾਈ ਸਾਹਿਬ ਦੇ ਉੱਪਰ ਇੰਨਾ ਘੋਰ ਤਸੱਦਦ ਕੀਤਾ ਉਹਨਾਂ ਦੇ ਨੌਂ ਖਿੱਚ ਦਿੱਤੇ ਗਏ ਉਹਨਾਂ ਨੂੰ ਕੰਤਿਆਂ ਬੱਦੀ ਪੁੱਠਾ ਟੰਗਿਆ ਗਿਆ ਜਦੋਂ ਕਿ ਭਾਈ ਗੁਰਦੇਵ ਸਿੰਘ ਕੌਕੇ ਨਾ ਤਾਂ ਭਗੌੜੇ ਸੀਗੇ ਨਾ ਭਾਈ ਗੁਰਦੇਵ ਸਿੰਘ ਨੇ ਕੋਈ ਗੁਨਾਹ ਕੀਤਾ ਸੀਗਾ ਬਿਲਕੁਲ ਬੇਗੁਨਾਹ ਮਤਲਬ ਅਕਾਲ ਤਖਤ ਦਾ ਜਥੇਦਾਰ ਆ ਸਿਰਪ ਉਨਾਂ ਦਾ ਗੁਨਾਹ ਕੀ ਸੀਗਾ ਉਹ ਮੈਂ ਤੁਹਾਨੂੰ ਐਂਡ ਦੇ ਵਿੱਚ ਦੱਸੂਗਾ ਪੂਰੀ ਵੀਡੀਓ ਦੇ ਨਾਲ ਦੋਸਤੋ ਬਨੇ ਰਹੋ ਦੋ ਬੰਦੇ ਪਹਿਲਾਂ ਜਿਹੜੇ ਗਵਾਹ ਆਉਂਦੇ ਨੇ ਦੋਸਤੋ ਰਣਜੀਤ ਸਿੰਘ ਤੇ ਹਰਚੰਦ ਸਿੰਘ ਜਿਹੜੇ ਉਸ ਸਮੇਂ ਸੀਆਈ ਸਟਾਪ ਜਗਰਾਉਂ ਦੇ ਵਿੱਚ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੁੰਦਾਗਾ ਇਹਨਾਂ ਦੀ ਗਵਾਹੀ ਆਉਂਦੀ ਆ ਉਹ ਦੱਸਦੇ ਨੇ ਕਿ ਸਾਡੇ ਨਾਲ ਜਿਹੜਾ ਉਸ ਸਮੇਂ ਇਹਨਾਂ ਨੂੰ ਤਸੱਦਦ ਇਹਨਾਂ ਦੇ ਉੱਪਰ ਕੀਤਾ ਗਿਆ ਸਾਡੀਆਂ ਅੱਖਾਂ ਦੇ ਸਾਹਮਣੇ ਤਸੱਦਦ ਕੀਤਾ ਗਿਆ ਦੋਸਤੋ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪਤਨੀ ਸੀਗੀ ਉਹ ਉਹਨਾਂ ਦੀ ਰੋਟੀ ਲੈ ਕੇ ਜਾਂਦੀ ਆ ਉਹਨਾਂ ਨੂੰ ਉੱਥੇ ਇੱਕ ਮਾਈ ਮਤਲਬ ਅੰਦਰੋਂ ਆਉਂਦੀ ਆ ਉਹ ਰੋਟੀ ਫੜ ਕੇ ਲੈ ਕੇ ਜਾਂਦੀ ਆ ਤੇ ਖਾਣਾ ਦੇ ਕੇ ਆਉਂਦੀ ਆ ਭਾਈ ਸਾਹਿਬ ਨੂੰ ਤੇ ਲੇਕਿਨ ਆ ਕੇ ਬਾਹਰ ਉਹ ਉਹਨਾਂ ਦੀ ਪਤਨੀ ਨੂੰ ਦੱਸਦੀ ਆ ਕਿ ਭਾਈ ਸਾਹਿਬ ਦੀ ਬਹੁਤ ਹਾਲਤ ਗੰਭੀਰ ਹੈ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕਪਾ ਮੰਗੂ ਚੰਬਿਆ ਹੋਇਆਗਾ ਮਤਲਬ ਇੰਨਾ ਬੁਰੀ ਤਰ੍ਹਾਂ ਤਸੱਦਦ ਕੀਤਾਗਾ ਉਹ ਉਹਨਾਂ ਨੂੰ ਆ ਕੇ ਸਾਰੀ ਦੱਸਦੀ ਆ ਆਪਣੀ ਗੱਲਬਾਤ ਉਹ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਇੱਕ ਛੋਟੀ ਚਸ਼ਮਦੀਦ ਜਿਹੜਾ ਗਵਾਹ ਸੀਗਾ ਉਹਦੀ ਛੋਟੀ ਜੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਉਹਦੀ ਤੁਸੀਂ ਕਮੈਂਟ ਲਈ ਸੁਣਿਓ ਜਦੋਂ ਘੋਟ ਨੇ ਵੇਖਿਆ ਬੀਰ ਦੇ ਉੱਤੇ ਕੰਬਲ ਦਿੱਤਾ ਵਿਆ ਤੇ ਹੀਟਰ ਲਾਇਆ ਵਿਆ ਤਾਂ ਘੋਟ ਨੇ ਗਰਮੀਤ ਸਿੰਘ ਨੂੰ ਗਾਲਾਂ ਕੱਢੀਆਂ ਇਹ ਪਟੰਦਰਾਂ ਤੇ ਆ ਕੇ ਪੈਂਦਾ ਖਾਸਮਾ ਜੀ ਨੂੰ ਤੁਮਲ ਕੇ ਉੱਤੇ ਕੰਬਲ ਦਿੱਤਾ ਤੇ ਹੀਟਰ ਲਾਇਆ ਵਿਆ ਕੂੜ ਨੇ ਸ਼ੀਤ ਦਿਲ ਇੱਕ ਮਾਰੀ ਗੰਬਲਪਰਾ ਲਾ ਕੇ ਸੌਂ ਰਿਹਾ ਥੇ ਉਹੋ ਦੇ ਚੰਡਿਆਂ ਦੇ ਵਿੱਚ ਕੁੱਪੇ ਮਾਰਨੇ ਸ਼ੁਰੂ ਕਰ ਦਿੱਤੇ ਬਲੱਡ ਚਾਲੂ ਹੋ ਗਿਆ ਤਾਂ ਕੂੜ ਨੇ ਕਿ ਐਸਪੀ ਨੂੰ ਕਹਿੰਦਾ ਤਾਂ ਕਿ ਜੱਟਿਆਂ ਦਾ ਮੂਤ ਨਿਕਲ ਗਿਆ ਉਹ ਬਿਨ ਸੋ ਜਾਣੇ ਮੂਤ ਨੇ ਨਿਕਲਿਆ ਇਹਦਾ ਖੂਨ ਨਿਕਲਿਆ ਇਹਦਾ ਉੱਥੇ ਹੈ ਦਫਤਰ ਦੇ ਸਾਹਮਣੇ ਲੈ ਕੇ ਚਾਕੇ ਭਾਈ ਸਾਹਿਬ ਨੂੰ ਕਹੋ ਕਿ ਉਹ ਤੇ ਅੰਦਰ ਇਹਨਾਂ ਨੇ ਗੈਟਮਟ ਕੀਤੀ ਦਰੂღैਰਾ ਪੀਤੀ ਪੈਕੇਜੇ ਲਾਇਏ ਇਹਨਾਂ ਨੇ ਕੂਰਨਾ ਕਹਿੰਦਾ ਵੀ ਇਹਦੇ ਕੋਲੀ ਮਾਰੂ ਬਾਹ ਬੇਸੀ ਵੀਰੋ ਕੂਰਨਾ ਤੋਂ ਨਿਕਲਿਆ ਮਾਰਾਂ ਦੇ ਵਿੱਚ ਆ ਕੇ ਖੜਾ ਹੋ ਗਿਆ ਆਪ ਦਾ ਦੁਬਾਰਾ ਵਾਰ ਕੱਟਿਆ ਅਮਨੇ ਸ਼ਾਦੀ ਦੀ ਗੋਲੀ ਮਾਰ ਕੇ ਨੂੰ ਮਾਰ ਦਿੱਤਾ ਸਿੱਟ ਕੇ ਸਾਂਦਰੀਆ ਦੇ ਉੱਤੇ ਇੱਕ ਗੁਰਦੁਆਰਾ ਸਾਹਿਬਾ ਜਿੱਥੇ ਆਮ ਲੋਕ ਫੁੱਲ ਪਾਉਣ ਜਾਂਦੇ ਨੇ ਅੱਜਕੱਲ ਉਹਤੇ ਲਿਆ ਕੇ ਉਹਨਾਂ ਨੂੰ ਟੁੱਟੀ ਰੋਟੀ ਕਰਕੇ ਉਸ ਤੋਂ ਤਰ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ ਉਸ ਤੋਂ ਬਾਅਦ ਉਹ ਜੋ ਕਹਾਣੀ ਤੁਹਾਨੂੰ ਦੱਸਦਾ ਦੋਸਤੋ ਰੌਂਗਟੇ ਖੜੇ ਕਰਨ ਵਾਲੀ ਹੈ ਇਹਨਾਂ ਜ਼ਾਲਿਮਾਂ ਨੇ ਉਹਨਾਂ ਨੂੰ ਉਸ ਹਾਲਤ ਦੇ ਵਿੱਚ ਵੀ ਨਹੀਂ ਬਖਸ਼ਿਆ ਸਵਰਨ ਸਿੰਘ ਘੋਟਨੇ ਨੇ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਗੋਲੀ ਮਾਰ ਕੇ ਉੱਥੇ ਸ਼ਹੀਦ ਕਰ ਦਿੱਤਾ ਔਰ ਉਸ ਤੋਂ ਬਾਅਦ ਉਹ ਦੱਸਦਾ ਹੈਗਾ ਕਿ ਕਨੀਆਂ ਪਿੰਡ ਦੇ ਕੋਲੇ ਜਾ ਕੇ ਉਹਨਾਂ ਨੂੰ ਜਿਹੜਾ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਰੋੜ ਦਿੱਤਾ ਜਾਂਦਾ ਹੈ ਤੇ ਕਹਾਣੀ ਬਣਾਈ ਜਾਂਦੀ ਆ ਕਿ ਉਹ ਭਾਈ ਸਾਹਿਬ ਉਥੋਂ ਹੱਥ ਕੜੀ ਦੇ ਸਮੇਤ ਖਾਰਕ ਉਹਨਾਂ ਦੇ ਸਾਥੀ ਆਉਂਦੇ ਨੇ ਉਹਨਾਂ ਨੂੰ ਸੜਾ ਕੇ ਲੈ ਜਾਂਦੇ ਨੇ ਉਹ ਹੱਥ ਕੜੀ ਦੇ ਸਮੇਤ ਭੱਜ ਜਾਂਦਾ ਹੈਗਾ ਸਰਾ ਸਰ ਝੂਠੀ ਆਪਾਂ ਸਾਰੇ ਸਮਝਦੇ ਹਾਂ ਕਿਉਂਕਿ ਜਿਹੜੇ ਜਦੋਂ ਚਸਮਿੰਦਰ ਗਵਾਹਾ ਨੇ ਸਾਰਾ ਕੁਝ ਉਹਨਾਂ ਦੀ ਪੋਜੀਸ਼ਨ ਦੱਸ ਦਿੱਤੀ ਕਿ ਕੀ ਹਾਲਤ ਸੀ ਉਹ ਸਾਰੀ ਝੂਠੀ ਕਹਾਣੀ ਘੜ ਕੇ ਦੋਸਤੋ ਇਹਨਾਂ ਨੇ ਮਤਲਬ ਉਦੋਂ ਅੱਜ ਤੱਕ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸਰਕਾਰੀ ਰਿਕਾਰਡ ਦੇ ਵਿੱਚ ਭਗੌੜਾ ਦਿਖਾਇਆ ਗਿਆ ਦੋਸਤੋ ਇਹ ਸਾਡੇ ਦੇਸ਼ ਦਾ ਕਾਨੂੰਨ ਹੈਗਾ ਅੱਜ ਤੱਕ ਉਹਨਾਂ ਨੂੰ ਭਗੌੜਾ ਹੀ ਦਿਖਾਈ ਜਾ ਰਹੇ ਨੇ ਜਿਹੜੀ ਇਹ ਰਿਪੋਰਟ ਬੀਪੀ ਤਿਵਾਰੀ ਦੀ ਜਿਹੜੀ ਰਿਪੋਰਟ ਹੈ ਏਡੀਜੀਪੀ ਦੀ ਇਹ 30 ਸਾਲ ਤਕਰੀਬਨ ਇਹਨੂੰ ਦੱਬ ਕੇ ਰੱਖਿਆਗਾ ਸਰਕਾਰਾਂ ਅਕਾਲੀ ਦਲ ਦੀਆਂ ਵੀ ਆਈਆਂ ਕਾਂਗਰਸ ਨੇ ਤਾਂ ਕੱਢਣਾ ਹੀ ਕੀ ਸੀਗਾ ਲੇਕਿਨ ਕਿਸੇ ਨੇ ਵੀ ਉਹ ਰਿਪੋਰਟ ਨੂੰ ਨਹੀਂ ਮਤਲ ਜਾਰੀ ਕੀਤਾ ਨਾ ਉਹਦੇ ਤੇ ਕੋਈ ਕਾਰਵਾਈ ਕੀਤੀ ਜਿਹਦੇ ਚ ਸਾਰੇ ਜਿਹੜੇ ਅਫਸਰ ਨੇਗੇ ਮੌਕੇ ਦੇ ਗਵਾਹਾਂ ਦੀਆਂ ਗਵਾਹਾਂ ਦੀਆਂ ਗਵਾਹੀਆਂ ਲੈ ਲੈ ਕੇ ਸਾਰਾ ਕੁਝ ਕਲੀਅਰ ਕੀਤਾ ਗਿਆ ਸੀਗਾ ਪਰ ਦੋਸਤੋ ਹੁਣ ਉਹ ਰਿਪੋਰਟ ਬਾਹਰ ਆ ਚੁੱਕੀ ਆ ਉਸ ਰਿਪੋਰਟ ਦੇ ਉੱਪਰ ਤੁਹਾਨੂੰ ਪਤਾ ਹੁਣ ਪੂਰਾ ਜਿਹੜਾ ਅ ਰੋਲਾ ਪੈ ਰਿਹਾਗਾ ਤੇ ਅਕਾਲ ਤਖਤ ਸਾਹਿਬ ਦੇ ਹੁਣ ਜਥੇਦਾਰ ਨੇ ਜਿਹੜਾ ਕੱਲ ਹੁਕਮ ਕੀਤਾਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਸ ਰਿਪੋਰਟ ਦੇ ਉੱਪਰ ਕਾਰਵਾਈ ਕਰਵਾਓ ਔਰ ਸਰਕਾਰ ਨੂੰ ਵੀ ਹੁਕਮ ਕੀਤਾਗਾ ਕਿ ਇਨ੍ਹਾਂ ਦੋਸ਼ੀ ਪੁਲਿਸ ਜਿਹੜੇ ਹੈਗੇ ਨੇ ਹੁਣ ਇਸ ਸਮੇਂ ਕੋਈ ਰਿਟਾਇਰ ਆ ਜਾਂ ਜੋ ਵੀ ਹੈਗਾ ਉਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਦਰਜ ਕੀਤਾ ਜਾਵੇ ਦੇਖੋ ਦੋਸਤੋ ਉਹ ਜਿਹੜੇ ਪੁਲਿਸ ਅਫਸਰ ਨੇਗੇ ਉਹਨਾਂ ਦੇ ਪੁੱਤ ਧੀਆਂ ਹੋਣਗੇ ਉਹਨਾਂ ਦੇ ਗਾਂਹਾਂ ਬੱਚੇ ਹੋਣਗੇ ਉਹਨਾਂ ਲੋਕਾਂ ਨੂੰ ਕਮਜਕਮ ਨੰਗਾ ਤਾਂ ਕਰਨਾ ਚਾਹੀਦਾ ਹੈਗਾ ਪਤਾ ਤਾਂ ਲੱਗਣਾ ਚਾਹੀਦਾ ਕਿ ਸਾਡੇ ਜਿਹੜੇ ਬਜ਼ੁਰਗ ਜਾਂ ਸਾਡੇ ਜਿਹੜੇ ਵੀ ਉਹਨਾਂ ਦੇ ਮਤਲਬ ਇਹ ਸੀਗੇ ਜਾਂ ਉਹਨਾਂ ਦੇ ਪੁੱਤ ਪੋਤੇ ਜਿਹੜੇ ਹੈਗੇ ਨੇ ਉਹਨਾਂ ਨੂੰ ਪਤਾ ਤਾਂ ਲੱਗੂਗਾ ਕਿ ਸਾਡੇ ਬਾਪ ਦਾਦਿਆਂ ਨੇ ਕਿਵੇਂ ਜ਼ੁਲਮ ਕਰਕੇ ਸਾਡੀ ਖਾਤਰ ਜਿਹੜੀਆਂ ਉਹਨਾਂ ਨੂੰ ਉਹ ਕੋਠੀਆਂ ਜਾਂ ਜਾਇਦਾਦਾਂ ਬਣਾਈਆਂ ਨੇ ਜਾਂ ਪੜਾਇਆ ਜਾਂ ਲਿਖਾਇਆ ਜਾਂ ਤੁਹਾਨੂੰ ਉਹ ਬੇਗੁਨਾਹਾਂ ਦਾ ਖੂਨ ਪਿਆਇਆ ਤੁਹਾਨੂੰ ਦੋਸਤੋ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਕਿ ਬਿਲਕੁਲ ਬੇਗਨਾ ਸੀਗੇ ਉਹਨਾਂ ਦਾ ਦੋਸਤ ਦੋਸਤੋ ਕੀ ਹੈ ਮੈਂ ਜਿਹੜੀ ਤੁਹਾਨੂੰ ਪਹਿਲਾਂ ਕਿਹਾ ਸੀ ਤੁਹਾਨੂੰ ਲਾਸਟ ਦੇ ਵਿੱਚ ਦੱਸੂਗਾ ਉਹਨਾਂ ਦਾ ਦੋਸਤ ਦੋਸਤ ਦੋਸਤੋ ਇਹ ਸੀਗਾ ਕਿ ਉਹ ਕੀਰਤਨ ਕਰਦੇ ਸੀਗੇ ਉਸ ਸਮੇਂ ਅਸੀਂ ਪੂਰੇ ਨੌਜਵਾਨ ਹੁੰਦੇ ਸੀਗੇ ਸਾਡੇ ਨੇੜੇ ਪਿੰਡ ਝਨੇਰ ਉਹ ਕੀਰਤਨ ਕਰਨ ਆਏ ਦੋਸਤੋ ਅਸੀਂ ਕੀਰਤਨ ਜਦੋਂ ਸੁਣਦੇ ਸੀਗੇ ਅੱਖਾਂ ਕੋਈ ਵੀ ਇੱਕ ਵਿਅਕਤੀ ਇਹਦੀ ਸੰਗਤ ਦੇ ਵਿੱਚ ਨੀਤੀ ਹੁੰਦਾ ਜਿਹੜਾ ਅੱਖਾਂ ਦੇ ਵਿੱਚੋਂ ਜਿਹੜਾ ਰੋਂਦਾ ਨਹੀਂ ਸੀ ਹੁੰਦਾ ਉਹਨਾਂ ਦਾ ਦੋਸਤ ਇਹ ਸੀਗਾ ਕਿ ਉਹ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਸੀ ਅਮਰਤ ਸਕਾਉਂਦੇ ਸੀਗੇ ਉਹ ਲੋਕਾਂ ਨੂੰ ਤੇ ਦੂਸਰਾ ਉਹਨਾਂ ਕੋਲੇ ਜਿਹੜੇ ਲੋਕਾਂ ਦੇ ਰੌਲੇ ਰੱਪੇ ਹੁੰਦੇ ਸੀ ਕੁੜੀਆਂ ਦੇ ਜਾਂ ਹੋਰ ਭਾਈ ਸਾਹਿਬ ਉਹਨਾਂ ਦਾ ਬੈਠ ਕੇ ਫੈਸਲਾ ਕਰਾ ਦਿੰਦੇ ਸੀਗੇ ਤੇ ਉਹਨਾਂ ਦੀ ਕੋਈ ਵੀ ਬੰਦਾ ਗੱਲ ਮੋੜਦਾ ਨਹੀਂ ਸੀਗਾ ਇਸ ਕਾਰਨ ਕਰਕੇ ਫਿਰ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਕੋਲ ਤਾਂ ਲੋਕ ਆਉਣੋਂ ਹੀ हट ਗਏ ਤੇ ਉਹ ਜਾ ਕੇ ਗੁਰਦੇਵ ਸਿੰਘ ਕੌਂਕੇ ਕੋਲੇ ਆਪਣਾ ਫੈਸਲਾ ਕਰਵਾ ਲੈਂਦੇ ਆ ਤੇ ਸਾਡੀ ਕੌਣ ਪੁੱਛੂਗਾ ਸੋ ਦੋਸਤੋ ਇਹਨਾਂ ਜ਼ਾਲਮਾਂ ਨੇ ਬਿਨਾਂ ਗੁਨਾਹ ਤੋਂ ਕਿਉਂਕਿ ਜਿਹੜੇ ਕੋਲ ਉਸ ਵੇਲੇ ਇਹਨਾਂ ਨੇ ਖਾੜਕੂ ਮਾਰੇ ਉਹਨਾਂ ਦਾ ਤਾਂ ਇਹ ਬਹਾਨਾ ਬਣਾ ਲੈਂਦੇ ਨੇ ਉਹਨਾਂ ਨੇ ਜੀ ਬਾਰਦਾਤਾ ਕੀਤੀਆਂ ਸੀ ਉਹ ਭਗੌਣੇ ਸੀ ਉਹ ਫਲਾਨਾ ਸੀ ਉਹ ਧਿੰਕਾ ਸੀ ਭਾਈ ਗਦੇਵ ਸਿੰਘ ਕੌਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੋਸਤੋ ਸਾਡੀ ਕਾਮ ਨੂੰ ਵੀ ਮੈਂ ਤਾਂ ਫਿੱਡ ਲਾਨਤੀ ਕਹੂੰਗਾ ਕਿ ਅਸੀਂ ਉਸ ਸਾਡੇ ਅਕਾਲ ਤਖਤ ਸਾਹਿਬ ਜਿਹੜੇ ਸੇਵੇਂ ਪਾਸਾ ਸ੍ਰੀ ਹਰਗੋਬਿੰਦ ਸਿੰਘ ਸੱਚੇ ਪਾਸਾ ਨੇ ਸਾਨੂੰ ਇੱਕ ਤਖਤ ਬਖਸ਼ਿਆਗਾ ਜਿਹਦੇ ਚ ਅਸੀਂ ਕਿਸੇ ਵੀ ਜਿਹੜੇ ਇਹ ਦੁਨਿਆਵੀ ਤਖਤ ਨੇ ਉਹਨਾਂ ਦੇ ਅੱਗੇ ਨਹੀਂ ਝੁਕਦੇ ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੇ ਅੱਗੇ ਝੁਕਦੇ ਆਂ ਉਹਨਾਂ ਦਾ ਹਰ ਹੁਕਮ ਮੰਨਦੇ ਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਸ ਜ਼ਾਲਮ ਸਰਕਾਰ ਨੇ ਉਸ ਸਮੇਂ ਇਸ ਤਰੰਤ ਸੀਵੇ ਦੇ ਕੇ ਮਾਰਿਆ ਹੋਵੇ ਤੇ ਅਸੀਂ ਲੋਕ ਉਹਨਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੁੰਦੇ ਜਦੋਂ ਔਰ ਦੋਸਤੋ ਉਸ ਤੋਂ ਅੱਗੇ ਮੈਂ ਬਾਰ ਬਾਰ ਕਹਿਣਾ ਹੁਣਾ ਅਸੀਂ ਤਿੰਨ ਬਾਰੀ

ਸੋ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਕਮਜ ਕਮਾ ਗੱਲਬਾਤ ਆਪਣੇ ਉਹਨਾਂ ਸ਼ਹੀਦਾਂ ਦੀ ਦੋਸਤੋ ਸੁਣਿਆ ਕਰੋ ਅੱਗੇ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਆਪਣੇ ਭੈਣ ਭਾਈਆਂ ਨੂੰ ਦੱਸਿਆ ਕਰੋ ਪਰਿਵਾਰ ਦੇ ਵਿੱਚ ਗੱਲ ਕਰਿਆ ਕਰੋ ਕਿ ਇਹ ਸਾਡੇ ਉਹ ਸ਼ਹੀਦ ਨੇ ਜਿਹੜੇ ਸਾਡੀ ਮਤਲਬ ਐਸ ਜ਼ਿੰਦਗੀ ਦੇ ਵਿੱਚ ਹੀ ਮਤਲਬ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਿਹੜੀਆਂ ਪਹਿਲਾਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਆਪਾਂ ਤਾਂ ਉਹਨਾਂ ਦੇ ਖਾਤਰ ਵੀ ਅੰਸੂ ਵਹਾਉਣੇ ਆ ਹੁਣ ਜਿਹੜਾ ਹਫਤਾ ਚੱਲ ਰਿਹਾਗਾ ਮਤਲਬ ਲੱਖਾਂ ਦੀ ਤਦਾਦ ਦੇ ਵਿੱਚ ਲੋਕ ਉੱਥੇ ਜਾ ਕੇ ਮੱਥੇ ਟੇਕਦੇ ਨੇ ਸ਼ਹੀਦਾਂ ਨੂੰ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਬਾਬਾ ਜੀਤ ਸਿੰਘ ਬਾਬਾ ਜੁਜਾਰ ਸਿੰਘ ਔਰ ਹੋਰ ਅਨੇਕਾਂ ਜਿਹੜੇ ਆਪਣੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਮੱਥੇ ਟੇਕਦੇ ਆ ਪਰ ਦੋਸਤੋ ਜਿਹੜੇ ਉਸ ਸਮੇਂ ਦੇ ਸ਼ਹੀਦ ਸੀਗੇ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸੀਗੇ ਉਹਨਾਂ ਦੀ ਜ਼ਰੂਰ ਗੱਲਬਾਤ ਸੁਣਨੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ